ਅੱਜ ਸਾਡੇ ਕੰਢੀ ਦੇ ਇਲਾਕੇ ਵਾਸਤੇ ਬਹੁਤ ਇੱਕ ਮਾਣ ਵਾਲੀ ਗੱਲ ਹੈ ਔਰ ਬਹੁਤ ਵੱਡੀ ਗੱਲ ਹੈ ਕਿ ਸਾਡੇ ਕੰਢੀ ਦੇ ਇਲਾਕੇ ਦੇ ਲੋਕਾਂ ਦੀ ਇੱਕ ਬਹੁਤ ਵੱਡੀ ਡਿਮਾਂਡ ਸੀਗੀ ਕਿ ਜਿਹੜੀ ਕਮਾਹੀ ਦੇਵੀ ਔਰ ਕੰਢੀ ਦੇ ਇਲਾਕੇ ਤੋਂ ਜਿਹੜੀ ਬੱਸ ਹੈ chandigarh ਜਿਹੜੀ ਜਾਵੇ। ਔਰ ਮੈਂ ਮੁੱਖ ਮੰਤਰੀ ਸਾਹਿਬ ਦਾ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਦਾ, ਲਾਲਜੀਤ ਸਿੰਘ ਭੁੱਲਰ ਉਹਨਾਂ ਦਾ ਔਰ ਸਮੁੱਚੇ ਸਟਾਫ ਦਾ, ਹੁਸ਼ਿਆਰਪੁਰ ਤੋਂ ਜਿੰਨੇ ਵੀ ਸਾਡੇ ਸਾਥੀ ਨੇ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਇੱਕ ਬਹੁਤ ਵੱਡੀ ਜਿਹੜੀ ਮੁੱਖ ਮੰਗ ਸੀ ਲੋਕਾਂ ਦੀ, ਉਹ ਪੂਰੀ ਹੋਈ ਹੈ। ਔਰ ਕਮਾਹੀ ਦੇਵੀ ਤੋਂ ਰੋਜ਼ਾਨਾ ਜਿਹੜੀ ਬੱਸ ਹੈ chandigarh ਵਿਖੇ ਜਾਵੇ ਕਰੇਗੀ ਔਰ ਸ਼ਾਮ ਨੂੰ ਵਾਪਸ ਜਿਹੜੀ ਇੱਥੇ ਆਵੇ ਕਰੇਗੀ। ਅੱਜ ਸਾਡੇ ਕੰਢੀ ਦੇ ਇਲਾਕੇ ਵਾਸਤੇ ਬਹੁਤ ਇੱਕ ਮਾਣ ਵਾਲੀ ਗੱਲ ਹੈ ਔਰ ਬਹੁਤ ਵੱਡੀ ਗੱਲ ਹੈ ਕਿ ਸਾਡੇ ਕੰਢੀ ਦੇ ਇਲਾਕੇ ਦੇ ਲੋਕਾਂ ਦੀ ਇੱਕ ਬਹੁਤ ਵੱਡੀ ਡਿਮਾਂਡ ਸੀਗੀ ਕਿ ਜਿਹੜੀ ਕਮਾਹੀ ਦੇਵੀ ਔਰ ਕੰਢੀ ਦੇ ਇਲਾਕੇ ਤੋਂ ਜਿਹੜੀ ਬੱਸ ਹੈ chandigarh ਜਿਹੜੀ ਜਾਵੇ। ਔਰ ਮੈਂ ਮੁੱਖ ਮੰਤਰੀ ਸਾਹਿਬ ਦਾ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਦਾ, ਲਾਲਜੀਤ ਸਿੰਘ ਭੁੱਲਰ ਉਹਨਾਂ ਦਾ ਔਰ ਸਮੁੱਚੇ ਸਟਾਫ ਦਾ, ਹੁਸ਼ਿਆਰਪੁਰ ਤੋਂ ਜਿੰਨੇ ਵੀ ਸਾਡੇ ਸਾਥੀ ਨੇ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਇੱਕ ਬਹੁਤ ਵੱਡੀ ਜਿਹੜੀ ਮੁੱਖ ਮੰਗ ਸੀ ਲੋਕਾਂ ਦੀ, ਉਹ ਪੂਰੀ ਹੋਈ ਹੈ। ਔਰ ਕਮਾਹੀ ਦੇਵੀ ਤੋਂ ਰੋਜ਼ਾਨਾ ਜਿਹੜੀ ਬੱਸ ਹੈ chandigarh ਵਿਖੇ ਜਾਵੇ ਕਰੇਗੀ ਔਰ ਸ਼ਾਮ ਨੂੰ ਵਾਪਸ ਜਿਹੜੀ ਇੱਥੇ ਆਵੇ ਕਰੇਗੀ। ਔਰ ਮੈਂ ਧੰਨਵਾਦ ਕਰਦਾ ਮਹੰਤ ਰਾਜਗਿਰੀ ਜੀ ਦਾ, ਜਿਨ੍ਹਾਂ ਨੇ ਹਰੀ ਝੰਡੀ ਦੇ ਕੇ ਇਹ ਬੱਸ ਜਿਹੜੀ ਰਵਾਨਾ ਕੀਤੀ ਹੈ। ਔਰ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਅਸੀਂ ਚੱਲਦੇ ਹਾਂ ਔਰ ਆਸ਼ੀਰਵਾਦ ਦੇ ਨਾਲ ਹੀ ਜਿਹੜੇ ਕੋਈ ਚੰਗੇ ਕੰਮ ਨੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੋ ਰਹੇ ਨੇ। ਮੈਂ ਸਮੁੱਚੇ ਆਪਣੇ ਕੰਢੀ ਦੇ ਇਲਾਕੇ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿੰਨੇ ਵੀ ਅੱਜ ਸਰਪੰਚ ਸਾਹਿਬਾਨ ਔਰ ਸਾਡੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਥੀ ਇੱਥੇ ਆਏ ਨੇ, ਉਹਨਾਂ ਵੱਲੋਂ ਮੈਂ ਮਹੰਤ ਰਾਜਗਿਰੀ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਸ਼ੁਭ ਹੱਥਾਂ ਦੇ ਨਾਲ ਜਿਹੜੀ ਇਹ ਬੱਸ ਅੱਜ ਰਵਾਨਾ ਕੀਤੀ ਹੈ। ਔਰ ਸਾਡੇ ਪੰਜਾਬ ਰੋਡਵੇਜ਼ ਦੇ ਸਾਰੇ ਕਰਮਚਾਰੀਆਂ ਦਾ, ਹੁਸ਼ਿਆਰਪੁਰ ਦੇ ਜੀਐਮ ਸਾਹਿਬ ਦਾ, ਉਹਨਾਂ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੂੰ ਆਪਾਂ ਇਹ ਬੇਨਤੀ ਕੀਤੀ ਸੀ ਚਾਹੀਦੀ ਹੈ ਔਰ ਉਹਨਾਂ ਨੇ ਬਹੁਤ ਜਲਦੀ ਇਹ ਜਿਹੜੀ ਸਾਡੀ ਮੰਗ ਸੀ ਉਹਨੂੰ ਪੂਰਾ ਕੀਤਾ ਹੈ। ਔਰ ਮੈਂ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਜਿੱਥੇ ਸਮੁੱਚੇ ਇਲਾਕੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉੱਥੇ ਸਾਰਿਆਂ ਨੂੰ ਇਹ ਅਪੀਲ ਹੈ ਕਿ ਇਹ ਜਿਹੜੀ ਬੱਸ ਸੇਵਾ ਹੈ, ਇਹਦਾ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ। ਸਵੇਰੇ 6:50 ਤੇ ਇੱਥੋਂ ਚੱਲਿਆ ਕਰੇਗੀ ਕਮਾਹੀ ਦੇਵੀ ਤੋਂ ਔਰ ਸ਼ਾਮ ਨੂੰ 5 ਵਜੇ ਦੇ ਕਰੀਬ ਇਹ ਜਿਹੜੀ ਵਾਪਸ ਕਮਾਹੀ ਦੇਵੀ ਆਇਆ ਕਰੇਗੀ। ਔਰ ਇੱਕ ਬਹੁਤ ਵੱਡੀ ਰਾਹਤ ਕੰਢੀ ਦੇ ਇਲਾਕੇ ਦੇ ਲੋਕਾਂ ਨੂੰ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ, ਸਰਕਾਰ ਵੱਲੋਂ, ਮਹਿਕਮੇ ਵੱਲੋਂ ਕੀਤੇ ਗਏ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਟਾਫ ਦੀ ਘਾਟ ਹੈ, ਉਹਨੂੰ ਪੂਰੀ ਕਰਨ ਤੋਂ ਬਾਅਦ ਜਿਹੜੀ ਮਿੰਨੀ bus service ਹੈ, ਉਹ ਵੀ ਆਪਣੇ Kandi ਦੇ ਇਲਾਕੇ ਦੇ ਪਿੰਡਾਂ ਦੇ ਵਿੱਚ ਚਾਲੂ ਹੋ ਗਈ।
ਜਿਹੜਾ ਇਹ ਮਿਹਨਤ ਕੀਤੀ ਹੈ, ਪਰਮਾਤਮਾ ਕਿਰਪਾ ਕਰੇ ਕਿ ਸਦਾ ਹੀ ਇਹਨਾਂ ਦਾ ਜੀਵਨ ਸੁਖਮਈ ਬਣਿਆ ਰਹੇ ਔਰ ਇਹ ਹਮੇਸ਼ਾ ਹੀ ਸਾਡੇ ਇਲਾਕੇ ਦੇ ਵਾਸਤੇ ਐਸੀਆਂ ਸੁਵਿਧਾਵਾਂ ਦਾ ਪ੍ਰਬੰਧ ਕਰਦੇ ਰਹਿਣ। ਸਾਰਾ ਇਲਾਕਾ ਇਹਨਾਂ ਦੇ ਨਾਲ ਹੈ, ਇਕਮੁੱਠ ਹੈ ਤੇ ਹਮੇਸ਼ਾ ਇਹਨਾਂ ਦਾ ਸਹਿਯੋਗ ਕਰਦਾ ਰਹੇਗਾ। ਮੈਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਅੰਤਰਾਤਮਾ ਤੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਜੀ।